ਲਿਖਤੀ ਰੂਪ ਦੇ ਵਿੱਚ ਸਮਝੌਤਾ ਹੋਇਆ। ਪਹਿਲਾਂ ਵੀ ਇੱਕ ਦਿਨ ਲੰਮੀ ਚੌੜੀ ਮੀਟਿੰਗ ਚੱਲੀ ਸੀ ਸਾਰੇ ਕਿਸਾਨ ਆਗੂ ਦੀ ਬਰਨਾਲੇ, ਪਰ ਉਸ ਦਿਨ ਇੱਕੋ ਹੀ ਗੱਲ ਦੇ ਉੱਤੇ ਗੱਲ ਅੜੀ ਰਹੀ। ਆਪਾਂ ਕਹਿੰਦੇ ਸੀਗੇ ਕਿ ਜੇ ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਕਦੋਂ ਫਿਰੌਤੀ ਨਹੀਂ ਲਈ, ਭਾਨੇ ਨੇ ਕਹੀ ਚੈਨੀ ਨਹੀਂ ਖੋਹੀ, ਤਾਂ ਅਸੀਂ ਜ਼ਮਾਨਤ ਕਿਉਂ ਲਾਈਏ? ਜੇ ਦੋਸ਼ੀ ਹੋਈਏ ਤਾਂ ਲਾਈਏ। ਇਸੇ ਗੱਲ ਤੇ ਲੰਮੀ ਚੌੜੀ ਪੰਜ ਸਾਢੇ ਪੰਜ ਘੰਟੇ ਗੱਲਬਾਤ ਬਰਨਾਲੇ ਚੱਲੀ। ਉਹਦੇ ਗੱਲ ਨਹੀਂ ਨਿਬੜੀ, ਗੱਲ ਟੁੱਟ ਗਈ। ਆਪਾਂ ਪੰਜ ਦਾ ਵਿਰੋਧ ਤਾਂ ਤਿੰਨ ਦਾ ਕਰਤਾ। ਅੱਜ ਸਾਰੇ ਤੁਸੀਂ ਇਕੱਠੇ ਹੋ ਕੇ ਆਏ ਹੋ। ਪਹਿਲੀ ਗੱਲ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਰਾਤ ਹੋ ਗਈ, ਠੰਡ ਵੀ ਹੈ, ਤੁਸੀਂ ਬੈਠੇ ਹੋ, ਉੱਤੇ ਬਹੁਤਿਆਂ ਦੇ ਕੱਪੜੇ ਵੀ ਨਹੀਂ ਹੈਗੇ। ਪਰ ਜੋ ਹੁਣ ਧਿਆਨ ਨਾਲ ਸੁਣ ਲਓ, ਲਿਖਤੀ ਜਿਹੜੀ ਗੱਲਬਾਤ ਹੋਈ ਹੈ ਉਹ ਜੇ ਹੋਈ ਹੈ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣਿਓ। ਤੋਂ ਬਾਅਦ ਜਿਹੜੇ ਬੰਦੇ ਨੇ ਸਵਾਲ ਕਰ ਲਓ ਕਰ ਲਓ, ਮੇਰੀ ਪੂਰੀ ਗੱਲ ਧਿਆਨ ਨਾਲ ਸੁਣ ਲਿਓ। ਅੱਜ ਮਿਤੀ ਤਿੰਨ ਦੋ ਚੌਵੀ ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ, ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ, ਇਹ ਫੈਸਲਾ ਇਹ ਹੋਇਆ ਵੀ ਭਾਈ ਛੇ ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ, ਸੁਣ ਲਓ। ਬਹੁਤਿਆਂ ਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ, ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਹੁਣ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ, ਸਰਕਾਰ ਨੇ ਕੀਤੇ ਆ। ਮਦਈ ਹੈ ਜਿਹੜਾ ਕਹਿੰਦਾ ਦਸ ਹਜ਼ਾਰ ਰੁਪਇਆ ਤੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ ਨੌ ਤਰੀਕ ਜੀ ਨੌ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ ਦਸ ਦਸ ਤਰੀਕ ਤੱਕ, ਕੱਲ੍ਹ ਨੂੰ ਐਤਵਾਰ ਹੈ, ਦਸ ਤਰੀਕ ਤੱਕ ਦਾ ਸਮਾਂ ਮੰਗਿਆ ਵੀ ਦਸ ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ।
ਛੇ ਦਿਨਾਂ ਨੂੰ ਬਾਹਰ।
ਸਹਿਮਤ ਹੋ ਬਈ? ਅਗਲੀ ਗੱਲ, ਅਗਲੀ ਗੱਲ ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ, ਸੁਣ ਲਓ, ਸੁਣ ਲਓ ਬਾਈ।
ਦੇਖ ਸਕਦੇ ਹੋ, ਲੋਕ ਕਹਿੰਦੇ ਸਹਿਮਤੀ ਨਹੀਂ ਹੈਗੀ ਬਈ। ਦੇਖ ਸਕਦੇ ਹੋ ਦੋਸਤੋ, ਲੋਕ ਕਹਿੰਦੇ ਵੀ ਸਹਿਮਤੀ ਨਹੀਂ ਹੈਗੀ, ਛੇ ਦਿਨ ਬਹੁਤ ਜ਼ਿਆਦੇ ਨੇ। ਦੇਖ ਸਕਦੇ ਹੋ।
ਗੱਲ ਵੀ ਨਹੀਂ ਸੁਣਦੇ।
ਕੱਖ ਕਿ ਮੈਂ ਖੜਾ ਵੀ ਐ, ਭੱਜ ਗਿਆ ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ। ਗੱਲ ਤਾਂ ਸੁਣ ਲਓ। ਬਥੇਰੇ ਆਗੂਆਂ ਦੇ ਘਰਾਂ ਦੇ ਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਂ ਫੜ ਲਿਆ, ਪਰ ਮੇਰਾ ਵੀ ਮਤਲਬ ਧੰਨਵਾਦ ਕਰੋ ਜੇ ਤੁਹਾਡੀ ਆ ਯਾਰ ਇਹ। ਫਿਰ ਤੁਸੀਂ ਕਮਾਲ ਕਰ ਦੋ, ਮੇਰੀ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ ਦਸ ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ, ਕਿੱਧਰ ਗਈ ਫਿਰ ਗੱਲ?
ਭਈਆ ਗੱਲ ਗਲਤ ਆ, ਗੱਲ ਨਹੀਂ ਪੈਂਦੇ।
ਆਪਾਂ ਮਰ ਗਏ ਕਿ ਇੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ।
ਫੇਰ ਨਹੀਂ ਆਉਂਦੇ ਬਈ ਲੋਕ, ਐ ਨਹੀਂ ਆਉਂਦੇ ਵੀ, ਫੇਰ ਨਹੀਂ ਆਉਂਦੇ ਲੋਕ।
ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਥੋਂ ਵਾਧੇ ਘੱਟ ਦੇ ਵੱਧ ਘੱਟ ਬੋਲਿਆ ਗਿਆ ਹੂੰ। ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਆ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ। ਹੈਂ, ਯਕੀਨ ਹੈ ਮੇਰੇ ਤੇ? ਕੋਈ ਗੱਲ ਨਹੀਂ, ਫਿਰ ਬੱਸ ਕਿੱਧਰ ਗਈ ਆਈ ਹੈ। ਹਾਂ, ਅਗਲੀ ਗੱਲ ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਵੀ ਆਪਣੇ ਨੌਜਵਾਨ ਫੜੇ ਆ ਹੁਣੀ ਨਾਲ ਦੀ ਨਾਲ ਛੱਡੇ ਜਾਣਗੇ ਜੇ ਸ਼ਰਤ ਤੇ ਬਸ ਠੀਕ ਆ। ਜਿਹੜੀ ਉਹ ਯਾਰ ਸੁਣਦੇ ਆ, ਪੂਰੀ ਗੱਲ ਤਾਂ ਸੁਣ ਲਓ। ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ, ਉਹਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ ਉਰਦਾ।
ਇਹ ਨਹੀਂ ਛੱਡਦੇ
ਹਾਂ, ਨਾਲ ਦੀ ਨਾਲ ਦੀ ਨਾਲ ਜੇਜੀ ਸਾਹਿਬ ਸੁਨੇਹੇ ਤੇ ਲਾਓ ਜੀ, ਬੰਦੇ ਛੱਡ ਦਿਓ। ਖੜ ਜਾ ਬਾਈ, ਖੜ ਜਾਓ।
ਬਈ, ਇਹ ਨਹੀਂ ਛੱਡਦੇ।
ਅਗਲੀ ਗੱਲ ਸੁਣ ਲਓ, ਇਹ ਜਿਹੜੀ ਗੱਲ ਤੇ ਇੱਕ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ, ਉਹਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ।
ਬਾਲੀਆਂ ਥਾਣੇ 'ਚ ਸਾਡੇ ਬੰਦੇ ਬੰਦ ਬੈਠੇ ਆ।
ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਦੋ ਮਿੰਟ ਹੀ ਸੁਣਨਾ, ਦੋ ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ ਪੰਜ ਸੱਤ ਮਿੰਟ ਆਪਾਂ ਦੁਬਾਰਾ ਲਾਉਣੇ ਆ, ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸਦੇ ਆ।
ਚਲੋ ਯਾਰ, ਇਹ ਤਾਂ ਗਏ, ਆਜੋ ਚੱਲੀਏ।
ਅੱਜ ਇਲਾਕਾ ਨਿਵਾਸੀਓ, ਅੱਜ ਸਾਰੇ ਹੀ ਸਾਡੇ ਜਿਹੜੇ ਤੁਹਾਡੇ ਨਾਲ ਵੀਰ ਔਰ ਸਾਰੇ ਇਕੱਠੇ ਹੋਏ ਨੇ ਕਿਸਾਨ ਯੂਨੀਅਨ ਦੇ।
ਦੇਖ ਸਕਦੇ ਹੋ ਦੋਸਤੋ, ਦਸ ਤਰੀਕ ਤੱਕ ਦਾ ਜਿਹੜਾ ਵੀ ਦੇਤਾ ਵੀ ਦਸ ਤਰੀਕ ਤੱਕ ਭਾਨੇ ਸਿੱਧੂ ਨੂੰ ਛੱਡ ਦਾਂਗੇ।
ਅੱਗੇ ਵੀ ਆਪਾਂ
ਜਿਹੜੇ ਹੋਰ ਫੜੇ ਨੇ ਅੱਜ ਕੱਲ ਦੋ ਚਾਰ ਦਿਨਾਂ ਚ, ਉਹਨਾਂ ਨੂੰ ਸਾਰਿਆਂ ਨੂੰ ਹੁਣੇ ਰਿਹਾਈ ਹੋਊਗੀ। ਤੇ ਬਾਈ ਆਪਣਾ ਸੌਰੀ ਭਾਨਾ ਸਿੱਧੂ, ਬਾਈ ਦੀਪ ਸਿੱਧੂ ਇਹ ਯਾਦ ਰਹਿੰਦਾ ਜਿਆਦੇ, ਤੇ ਭਾਨੇ ਸਿੱਧੂ ਨੂੰ ਦਸ ਤਰੀਕ ਤੱਕ ਵੀ ਰਿਹਾਈ ਕਰ ਦਾਂਗੇ।
ਜਿਹੜੀ ਜਵਾਨੀ ਹੈ ਇਹ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹੀ ਆਉਣ ਵਾਲਾ ਸਾਡਾ ਫਿਊਚਰ ਹੈ। ਸੋ ਇੰਨੀ ਗੱਲ ਕਹਿੰਦਾ ਹੋਇਆ ਅੱਜ ਜਿਹੜੀ ਹੈ ਜਿੱਦਾਂ ਦੱਸਿਆ ਕਿ ਇੱਕ ਲਿਖਤੀ ਰੂਪ ਦੇ ਵਿੱਚ, ਸੋ ਉਹਦੇ ਮੁਤਾਬਕ ਆਪਾਂ ਇਹ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਡੀਆਈ ਸਾਹਿਬ ਮੇਰੇ ਨਾਲ ਖੜੇ ਨੇ, ਇਹ ਸਾਰਾ ਰੇਂਜ ਉਹਨਾਂ ਦੇ ਕੋਲ ਹੈ ਔਰ ਇਹ ਛੇ ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦਿਆਂਗੇ।
ਛੇ ਦਿਨਾਂ ਦਾ ਸਮਾਂ ਮੰਗਿਆ।
ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ, ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ, ਉਹ ਸਾਰੇ ਜਾਂ ਤਾਂ ਰਿਹਾ ਹੋ ਚੁੱਕੇ ਆ ਜਾਂ ਛੱਡੇ ਜਾ ਚੁੱਕੇ, ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ। ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਏਗਾ ਤੇ ਇੱਥੇ ਐਸਐਸਪੀ ਨੇ, ਡੀਆਈਜੀ ਨੇ, ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ, ਬਟ ਹੰਡਰਡ ਦੀ ਟੂ ਹੰਡਰਡ ਪਰਸੈਂਟ ਇਹ ਮੈਂ ਇੱਥੇ ਅਨਾਉਂਸ ਵੀ ਕਰ ਦਿੱਤਾ, ਉਹ ਹੰਡਰਡ ਪਰਸੈਂਟ ਹੋ ਜਾਏਗਾ। ਇਸ ਤੋਂ ਇਲਾਵਾ ਕੁਛ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ, ਉਹਨੂੰ ਆਪਾਂ ਭਰਪਾਈ ਕਰ ਦਿਆਂਗੇ। ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ। ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਜ਼ਦੀਕੀ ਹੈ। ਮੈਂ ਤਾਂ ਇਹ ਪੁਲਿਸ ਐਜ਼ ਅ ਪੁਲਿਸ ਅਫਸਰ ਵੀ ਕਹਿੰਦਾ, ਮੈਂ ਤਾਂ ਇਹ ਤੋਂ ਪਹਿਲਾਂ ਇੱਕ ਪ੍ਰੋਫੈਸਰ ਆ, ਖਾਲਸਾ ਕਾਲਜ ਪੜ੍ਹਾਉਂਦਾ ਰਿਹਾ ਔਰ ਮੇਰੇ ਖਿਆਲ ਮੇਰੇ ਵਾਸਤੇ ਦਾ ਜਿਹੜਾ ਯੂਥ ਹੈ, ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਦਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਸ਼ਹੂਰ ਹੋ। ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਦੇ ਵਿੱਚ ਰਹਿ ਗਿਆ, ਉਹ ਬਿਲਕੁਲ ਨਿਪਟਾਰਾ ਹੋ ਜਾਏਗਾ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਨੂੰ ਫਿਰ ਫਤਿਹ ਬੁਲਾਉਣਾ। ਸਤਿ ਸ਼੍ਰੀ ਅਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ, ਹੁਣ ਆਰਾਮ ਦੇ ਨਾਲ ਜਾਇਓ। Thank you very much.
ਪੰਜ ਚਾਰ ਮਿੰਟ ਲਾਉਣੇ ਆ, ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਤੁਸੀਂ ਯਾਰ ਨੌਜਵਾਨੋ ਮੇਰੀ ਗੱਲ ਸੁਣੋ ਬਾਈ, ਮੇਰੀ ਗੱਲ ਸੁਣੋ ਭਰਾ ਬਣ ਕੇ, ਸਾਰੇ ਧਿਆਨ ਨਾਲ ਸੁਣ ਲਿਓ।
ਦੇਖਿਓ ਬ੍ਰਦਰ,
ਤੁਹਾਨੂੰ ਲੱਗਦਾ ਵੀ ਮੈਂ ਤੁਹਾਡੀਆਂ ਭਾਵਨਾਵਾਂ ਦੇ ਉਲਟ ਜਾ ਕੇ ਫੈਸਲਾ ਕਰ ਲਾਂਗੇ ਅਸੀਂ।
ਹਨਾ। ਮੈਂ ਸਾਰੀਆਂ ਗੱਲਾਂ ਦੇਖ ਕੇ, ਕਾਨੂੰਨੀ ਗੱਲਾਂ ਦੇਖ ਕੇ, ਹੁਣ ਘਰੇ ਬੈਠਾ ਕੋਈ ਰਜਾਈ 'ਚ ਕਮੈਂਟ ਕਰੀ ਜਾਊਗਾ ਵੀ ਐਂ ਹੋ ਗਿਆ, ਐਂ ਹੋ ਗਿਆ, ਤਾਂ ਗੱਲ ਵੱਖਰੀ ਹੈ।
ਉਹਦਾ ਵੱਖਰੀ ਆ ਬਾਈ।
ਪਰ ਇਹ ਜਿੱਤ ਤੁਹਾਡੀ ਆ ਬਾਈ, ਇਹ ਜਿੱਤ ਇਹ ਅਸੀਂ ਜੇ ਕਰਕੇ ਆਗੂ ਖੜੇ ਆ, ਕਾਕਾ ਜੀ ਖੜੇ ਆ, ਫੂਲ ਜੀ ਖੜੇ ਆ, ਲੌਂਗੋਵਾਲ ਜੀ ਖੜੇ ਆ, ਸਾਰੇ ਆਗੂ ਖੜੇ ਨੇ ਇੱਥੇ ਯਾਰ, ਹਨਾ। ਜੇ ਅਸੀਂ ਕਹੀਏ ਸਾਡੇ ਕਰਕੇ ਨਹੀਂ ਬਾਈ, ਇਹ ਤੁਹਾਡੇ ਕਰਕੇ ਜਿੱਤ ਹੋ ਰਹੀ ਆ। ਜੇ ਇੱਥੇ ਆ ਕੇ ਪ੍ਰਸ਼ਾਸਨ ਨੇ ਆਪਾਂ ਨੂੰ ਆਹ ਲਿਖਤੀ ਦਿੱਤਾ, ਏਡੀਜੀਪੀ, ਡੀਆਈਜੀ, ਆਈਜੀ ਦੇ ਦਸਤਖਤ ਲਿਖਤੀ ਦੇ ਕੇ ਗਏ ਆ ਯਾਰ, ਫਿਰ ਜੇ ਮੁੱਕਰ ਜਾਣਗੇ ਫਿਰ ਫਿਰ ਕਿੱਥੇ ਜਾਣਗੇ? ਕੋਈ ਗੱਲ ਨਹੀਂ।
ਆ ਬਾਈ ਹੁਣੀ ਆ ਹੁਣੀ ਹੁਣੀ ਕਹਿ ਕਹਿੰਦੇ, ਕਹਿੰਦਾ ਤੁਸੀਂ ਲੰਘ ਜਾਓ, ਉਹਨਾਂ ਦੇ ਪੈਣਗੀਆਂ।
ਸੋ ਮੇਰਾ ਵੀਰ ਜੇ ਕੋਈ ਤਲਖੀ ਚ ਆ ਕੇ ਮੇਥੋਂ ਤੁਹਾਡੇ ਬਾਰੇ ਕੁਝ ਕਿਹਾ ਵੀ ਜਾਂਦਾ, ਮੈਂ ਤੁਹਾਨੂੰ ਪਹਿਲੇ ਕਿਹਾ ਗੁੱਸਾ ਨਾ ਕਰਿਆ ਕਰੋ, ਤੁਸੀਂ ਮੇਰੇ ਆਪਣੇ ਹੋ, ਮੈਂ ਤੁਹਾਡਾ ਜਾਂ ਅਜ਼ੀਜ਼ ਹੋ ਮੇਰੇ ਤੁਸੀਂ।
ਜਦੋਂ ਉਹ ਬਾਈ ਨੇ ਕਿਹਾਗਾ ਵੀ ਸ਼ਾਹ ਬਾਬਰ ਛੱਡ ਦੋ, ਉਹ ਬਾਈ ਨੂੰ ਤਾਂ ਦੁਬਾਰਾ ਕਿਹਾ ਨਾ, ਉਹ ਉਰੋਂ ਲੰਘਣ ਕਹਿੰਦਾ ਤੁਸੀਂ ਲੰਘ ਜਾਓ, ਕਹਿੰਦਾ ਉਹਨਾਂ ਦੇ ਪੈਣਗੀਆਂ।
ਜੇ ਬੋਲ ਦੇ ਉੱਤੇ ਫੁਲਕਾ ਸਕਦੇ ਹੋ, ਐਨੀ ਗਿਣਤੀ, ਮੈਂ ਤੁਹਾਡਾ ਇਸ ਗੱਲੋਂ ਬਹੁਤ ਧੰਨਵਾਦ ਕਰਦਾ।
ਓ ਯਾਰ ਐ ਨਹੀਂ ਬਾਈ, ਆਪ ਜਿਹੜਾ ਬੰਦਾ ਉਹ
ਡਾਂਗਾਂ ਵੀ ਖਾਧੀਆਂ ਤੁਸੀਂ, ਬੈਰੀਕੇਡ ਵੀ ਤੋੜੇ, ਪਰ ਫਿਰ ਵੀ ਤੁਸੀਂ ਦੇਖੋ ਮੇਰੀ ਗੱਲ ਸੁਣੋ, ਇੱਕ ਇੱਕ ਤਰੀਕ ਨੂੰ ਇਹਨਾਂ ਨੇ ਮਾਨ ਸਾਹਿਬ ਦਾ ਪ੍ਰੋਗਰਾਮ ਫੇਲ ਕਰਕੇ ਬਹੁਤ ਵੱਡਾ ਭਰਮ ਪਾਲਿਆ ਸੀ ਕਿ ਲੋਕ ਇਕੱਠੇ ਨਹੀਂ ਹੋਣ ਦੇਣੇ, ਡਰਾ ਤੇ ਫੋਨ ਕਰਨ ਲਾ ਕੇ ਬੰਦੇ ਫੜ ਲਏ, ਘਰਾਂ ਦੇ ਨਜ਼ਰਬੰਦ ਕਰ ਲਏ। ਪਰ ਤੁਸੀਂ ਸਾਰੀਆਂ ਰੋਕਾਂ ਟੋਕਾਂ ਤੋੜ ਕੇ ਅੱਜ ਮੋਹਰ ਲਾਤੀ ਹੈ ਕਿ ਨਹੀਂ, ਇਹ ਦੱਬੇ ਨਹੀਂ ਜਾਣੇ, ਜਿੰਨਾ ਮਰਜ਼ੀ ਜ਼ਬਰ ਕਰ ਲਓ। ਸੋ ਭਾਈ ਇੱਕ ਨੌਜਵਾਨ ਹੋਰ ਅਪੀਲ ਹੈ, ਆਪਾਂ ਛੱਬੀ ਤਰੀਕ ਨੂੰ, ਛੱਬੀ ਨਵੰਬਰ ਵੀਹ ਸੌ ਵੀਹ ਸੀ, ਵੀਹ ਸੌ ਵੀਹ ਨੂੰ ਛੱਬੀ ਨਵੰਬਰ ਨੂੰ ਦਿੱਲੀ ਗਏ ਸੀ। ਇੱਥੋਂ ਬੜੀਆਂ ਸੜਕਾਂ ਪੱਟੀਆਂ ਸੀ, ਬੜੇ ਟੋਏ ਪੱਟੇ ਸੀ, ਬੜੇ ਬੜੀ ਬੜੀ ਵੱਡੇ ਵੱਡੇ ਬੈਰੀਕੇਡ ਲਾਏ ਸੀ, ਪਰ ਆਪਾਂ ਸਾਰੀਆਂ ਰੋਕਾਂ ਟੋਕਾਂ ਤੋੜ ਕੇ ਦਿੱਲੀ ਪਹੁੰਚ ਗਏ ਸੀ। ਤੇਰਾਂ ਤਰੀਕ ਨੂੰ ਬਈ ਨੌਜਵਾਨੋ ਤਿਆਰ ਰਹੋ। ਤੇਰਾਂ ਫਰਵਰੀ ਉਹੀ ਮੁੱਦੇ ਹਲੇ ਜਿਹੜੇ ਅਧੂਰੇ ਪਏ ਆ, ਚਾਹੇ ਐਮਐਸਪੀ ਦੀ ਗੱਲ ਹੋਵੇ, ਚਾਹੇ ਜਿਹੜੇ ਕੇਸ ਵੀ ਪਏ ਆ ਉਹ ਬਹੁਤਿਆਂ ਦੇ ਪਏ ਆ, ਉਵੇਂ ਚੱਲੀ ਜਾਂਦੇ ਆ, ਜਾਂ ਨਵੀਆਂ ਜਿਹੜੀਆਂ ਨੀਤੀਆਂ ਲਿਆ ਰਹੇ ਨੇ ਮਾਰੂ ਨੀਤੀਆਂ, ਉਹਨਾਂ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਨੌਜਵਾਨੋ ਤੁਹਾਡੀ ਖਾਸ ਮੇਰਾ ਵੀ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਤੇਰਾਂ ਨੂੰ ਮਾਰਨਾ ਹੈ, ਉੱਥੇ ਦਿੱਲੀ ਪਹੁੰਚਣਾ ਬਾਈ।
ਰੰਧਾਵੇ ਦਾ ਮੇਰਾ ਮੈਂ ਪਰ ਬਾਈ ਨਹੀਂ ਮਾਰਦਾ ਨਾ। ਰੰਧਾਵੇ ਪਰਬੀ ਹੁਰੀ ਛੱਡੇ ਨਹੀਂ ਹਜੇ, ਹੁਣੀ ਫੋਨ ਤੇ ਗੱਲ ਹੋਈ ਆ ਮੇਰੀ।
ਇਹ ਨਾ ਸੁਣਿਆ ਕਰੋ।
ਛੱਡੇ ਨਹੀਂ ਹੈਗੇ ਹਲੇ ਬਾਈ ਨੂੰ ਆਖੀ ਬਾਈ
ਬਾਈ ਬਾਈ
ਉਹ ਸੁਣ ਮੇਰਾ ਕੋਈ ਗੱਲ ਪੂਰੀ ਹੋ ਲੈਂਦਾ।
ਪਰਬੀ ਹੋਰੀ ਨਹੀਂ ਛੱਡੇ ਆਪਣੇ, ਪਰਬੀ ਹੋਰੀ ਨਹੀਂ ਛੱਡੇ ਹਲੇ।
ਪਰਬੀ ਹੁਰੀ ਛੱਡੇ ਨਹੀਂ, ਪਰਬੀ ਹੁਰੀ ਛੱਡੇ ਨਹੀਂ ਮੇਰੀ ਹੁਣੀ, ਪਰਬੀ ਹੁਰੀ ਛੱਡੇ ਨਹੀਂ, ਮੇਰੀ ਹੁਣੀ ਗੱਲ ਹੋਈ ਆ।
ਪਰਬੀ ਪਰਬੀ
ਕਿਹੜੇ ਬੰਦੇ ਨਹੀਂ ਛੱਡੇ?
ਪਰਬੀ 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 ਗੱਲੂ
ਆਪਣੇ ਪਰਬੀ ਹੁਰੀ, ਪਰਬੀ ਹੁਰੀ ਦੌਲੇ ਵਾਲੇ
ਸੋ ਪ੍ਰਸ਼ਾਸਨ ਸੁਣਦਾ ਹੋਊਗਾ ਜੀ, ਸਾਡੇ ਬੰਦੇ ਨਹੀਂ ਛੱਡੇ ਗਏ ਹਲੇ।
ਕੌਰੀਆ ਥਾਣੇ ਚ ਨੇ,
ਕੌਰੀਆ ਥਾਣੇ
ਜੇ ਨਹੀਂ ਛੱਡੇ ਗਏ ਤਾਂ ਅਸੀਂ ਜਾਈ ਜਾਵਾਂਗੇ।
ਕੌਰੀਆ ਕੌਰੀਆ ਥਾਣੇ ਚ ਨੇ।
ਜਿਹੜੇ ਬੰਦੇ ਥਾਣਿਆਂ ਚੋਂ ਛੱਡੇ ਨਹੀਂ ਗਏ, ਪ੍ਰਸ਼ਾਸਨ ਸੁਣਦਾ ਛੱਡਦੇ ਹੋਣੇ।
ਇੱਕ ਇੱਕ ਟੂਲ ਟੂਲ ਪਲਾਜ਼ਾ ਨਹੀਂ ਖੋਲਿਆ, ਬੜ ਹਜੇ ਖੋਲਿਆ ਨਹੀਂ ਟੂਲ ਪਲਾਜ਼ੇ ਵਾਲਾ ਬਾਈ।
ਟੂਲ ਪਲਾਜ਼ਾ ਨਹੀਂ ਖੋਲਿਆ ਬੜਬਰ ਵਾਲਾ,
ਉਹ ਕੀ ਆ ਉੱਥੇ ਕੀ ਆ
ਉੱਥੇ ਬਾਈ ਆਹ ਬੈਰੀਕੇਡ ਲਾਏ ਹੋਏ ਨੇ, ਬੈਰੀਕੇਡ
ਬੈਰੀਕੇਡ ਲਾ ਰੱਖੇ ਨੇ, ਖੋਲਿਆ ਨਹੀਂ ਬਾਈ।
ਨਹੀਂ ਖੋਲਿਆ ਬਾਈ ਯਾਰ।
ਹੁਣ ਤਾਂ ਗੱਲ ਹੋਈ ਯਾਰ।
ਕਿਹਨੇ? ਉਹ ਉਹ ਤਾਂ ਇਹਨਾਂ ਨੇ ਐ ਕਰਿਆ।
ਇੱਧਰ ਨੂੰ ਆਉਣਗੇ।
ਬੰਦ ਕੀਤਾ ਸੀ ਬਾਈ।
ਪ੍ਰਸ਼ਾਸਨ ਸਾਡੀ ਭਾਈ ਸੁਣ ਲੈ ਧਿਆਨ ਦੇ ਨਾਲ, ਛੱਡ ਦੇ ਪ੍ਰਸ਼ਾਸਨ। ਇਹ ਆਉਂਦੀ ਭਾਈ ਸੁਨੇਹਾ ਲਾ ਦੇ।